ਹੱਥਾਂ ਦੀ ਕਲਾ ਦੇ ਮਾਹਿਰ ਤਰਨ ਤਾਰਨ ਦੇ ਪਿੰਡ ਖਡੂਰ ਸਾਹਿਬ ਦੇ ਹਰਮਨ ਸਿੰਘ ਪੇਪਰ ਆਰਟਿਸਟ ਨੇ ਗੱਤੇ ਤੋਂ ਨਨਕਾਣਾ ਸਾਹਿਬ ਦਾ ਮਾਡਲ ਤਿਆਰ ਕਰਕੇ ਸਭ ਨੂੰ ਕਰ ਦਿੱਤਾ ਹੈਰਾਨ। ਹਰਮਨ ਸਿੰਘ ਵੱਲੋਂ ਬਣਾਇਆ ਇਹ ਮਾਡਲ ਕਲਾਤਮਕ ਹੁਨਰ ਦੀ ਬਿਹਤਰੀਨ ਉਦਾਹਰਨ ਹੈ। ਗੱਤੇ ਵਰਗੀ ਸਧਾਰਨ ਸਮੱਗਰੀ ਨਾਲ ਨਨਕਾਣਾ ਸਾਹਿਬ ਦਾ ਮਾਡਲ ਬਣਾਉਣਾ ਇੱਕ ਵੱਡੀ ਕਲਾ ਮੰਨਿਆ ਜਾਂਦਾ ਹੈ। ਇਹ ਸਾਨੂੰ ਦਿਖਾਉਂਦਾ ਹੈ ਕਿ ਕਿਵੇਂ ਕਲਾਕਾਰ ਸਾਦੀ ਸਮੱਗਰੀ ਨੂੰ ਕਲਾਤਮਕ ਰੂਪ ਵਿੱਚ ਰੂਪਾਂਤਰਿਤ ਕਰਕੇ ਮਹਾਨ ਧਾਰਮਿਕ ਅਤੇ ਇਤਿਹਾਸਕ ਥਾਵਾਂ ਨੂੰ ਸਾਡੀ ਅੱਖਾਂ ਸਾਹਮਣੇ ਲਿਆ ਸਕਦੇ ਹਨ। ਹਰਮਨ ਸਿੰਘ ਦਾ ਇਹ ਮਾਡਲ ਨਨਕਾਣਾ ਸਾਹਿਬ ਨਾਲ ਸਾਨੂੰ ਜੋੜਦਾ ਹੈ। ਬਾਕੀ ਤੁਸੀਂ ਖੁਦ ਸੁਣੋ ਉਸ ਦਾ ਕੀ ਹੈ ਕਹਿਣਾ ਅਤੇ ਦੇਖੋ ਵੱਖ-ਵੱਖ ਹੋਰ ਵੀ ਮਾਡਲਾਂ ਦੀਆਂ ਤਸਵੀਰਾਂ।
ਸੀ ਅਤੇ ਆ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਅੱਜ ਤੋਂ ਚਾਰ ਸੌ ਸਾਲ ਪੁਰਾਤਨ ਦਿੱਖ ਵਾਲਾ ਮਾਡਲ ਜੋ ਤਿਆਰ ਕੀਤਾ ਹੈ ਅਤੇ ਜੋ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਿਤ ਜੋ ਇਹ ਠੰਡੇ ਬੁਰਜ ਦਾ ਜੋ ਮਾਡਲ ਮੈਂ ਤਿਆਰ ਕੀਤਾ ਸੀ ਅਤੇ ਜੋ ਇੱਕ ਸੈਂਟੀਮੀਟਰਾਂ ਦੇ ਵਿੱਚ ਲਾਲ ਕਿਲ੍ਹੇ ਦਾ ਮਾਡਲ ਜੋ ਮੈਂ ਤਿਆਰ ਕੀਤਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋ ਨਨਕਾਣਾ ਸਾਹਿਬ ਦਾ ਮਾਡਲ ਜੋ ਮੈਂ ਤਿਆਰ ਕੀਤਾ, ਜੋ ਕਿ ਉਹਨਾਂ ਦਾ ਜਨਮ ਸਥਾਨ ਤੇ ਉਸ ਦਾ ਮਾਡਲ ਜੋ ਮੈਂ ਤਿਆਰ ਕੀਤਾ ਅਤੇ ਪਹਿਲਾਂ ਵੀ ਮੇਰੇ ਵੱਲੋਂ ਜਿਹੜੇ ਗੁਰੂ ਸਾਹਿਬਾਨਾਂ ਦੇ ਸਥਾਨ ਤਿਆਰ ਕੀਤੇ ਗਏ ਨੇ। ਪਹਿਲਾਂ ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਅੱਜ ਤੋਂ ਚਾਰ ਸੌ ਸਾਲ ਪੁਰਾਤਨ ਦਿੱਖ ਵਾਲਾ ਮਾਡਲ ਤਿਆਰ ਕੀਤਾ ਸੀ ਅਤੇ ਉਸ ਤੋਂ ਬਾਅਦ ਜੋ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਿਤ ਠੰਡੇ ਬੁਰਜ ਦਾ ਮਾਡਲ ਤਿਆਰ ਕੀਤਾ ਸੀ ਅਤੇ ਜੋ ਜਿੱਥੇ ਉਹਨਾਂ ਨੂੰ ਨੀਹਾਂ ਦੇ ਵਿੱਚ ਚੁਣਿਆ ਜਾ ਰਿਹਾ ਸੀ ਤੇ ਉਸ ਦਾ ਇੱਕ ਮਾਡਲ ਤਿਆਰ ਕੀਤਾ ਸੀ ਅਤੇ ਜੋ ਉਸ ਤੋਂ ਬਾਅਦ ਜੋ ਖਾਲਸਾ ਸਾਜਣਾ ਦਿਵਸ ਨੂੰ ਸਮਰਪਿਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਜੋ ਮੈਂ ਮਾਡਲ ਤਿਆਰ ਕੀਤਾ ਅਤੇ ਅੱਜ ਪਿਛਲੇ ਦਿਨੀ ਜੋ ਬੰਦੀ ਛੋੜ ਸਮਾਗਮ ਨੂੰ ਸਮਰਪਿਤ ਜਿਹੜਾ ਮੈਂ ਮਾਡਲ ਤਿਆਰ ਕੀਤਾ ਸੀ ਅਤੇ ਉਸ ਤੋਂ ਬਾਅਦ ਜੋ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋ ਨਨਕਾਣਾ ਸਾਹਿਬ ਦਾ ਮਾਡਲ ਅੱਜ ਮੈਂ ਤਿਆਰ ਕੀਤਾ ਹੈ। ਅਤੇ ਪਹਿਲਾਂ ਵੀ ਮੇਰੇ ਵੱਲੋਂ ਸਿੱਖ ਸਥਾਨਾਂ ਦੇ ਅਤੇ ਜੋ ਗੁਰੂ ਸਾਹਿਬਾਨਾਂ ਦੇ ਜਨਮ ਸਥਾਨਾਂ ਦੇ ਤੇ ਗੁਰੂ ਸਾਹਿਬਾਨਾਂ ਦੀ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਜੋ ਮੈਂ ਮਾਡਲ ਤਿਆਰ ਕੀਤੇ ਸੀ ਅਤੇ ਇਸੇ ਤਰੀਕੇ ਦੇ ਨਾਲ ਮੈਂ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ, ਗੁਰੂ ਸਾਹਿਬਾਨਾਂ ਦੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਮਾਡਲ ਤਿਆਰ ਕਰਦਾ ਰਵਾਂਗਾ ਅਤੇ ਮੈਂ ਕੋਸ਼ਿਸ਼ ਕਰਾਂਗਾ ਕਿ ਜੋ ਸਾਡੇ ਪੰਜ ਤਖਤ ਨੇ ਉਹਨਾਂ ਦੇ ਪੁਰਾਤਨ ਦਿੱਖ ਦੇ ਮਾਡਲ ਤਿਆਰ ਕਰਾਂ, ਕਿਉਂਕਿ ਅੱਜ ਦੀ ਦਿੱਖ ਤਾਂ ਹਰ ਕੋਈ ਦੇਖ ਰਿਹਾ ਹੈ। ਜੋ ਪੁਰਾਤਨ ਦਿੱਖ ਜੋ ਅਲੋਪ ਹੋਈ ਹੈ ਉਸ ਨੂੰ ਅਗਾਂਹ ਲੈ ਕੇ ਜਾਵਾਂ ਅਤੇ ਇਸੇ ਨੂੰ ਦਰਸਾਉਂਦਾ ਇੱਕ ਮੇਰਾ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਪਹਿਲਾ ਮਾਡਲ ਸੀ ਜੋ ਚਾਰ ਸੌ ਸਾਲ ਪੁਰਾਤਨ ਦਿੱਖ ਵਾਲਾ ਸੀ। ਅਤੇ ਹੁਣ ਜਿਹੜਾ ਮੈਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋ ਨਨਕਾਣਾ ਸਾਹਿਬ ਦਾ ਮਾਡਲ ਅੱਜ ਤਿਆਰ ਕੀਤਾ ਹੈ ਅਤੇ ਇਸ ਨੂੰ ਮੇਰੇ ਵੱਲੋਂ ਵੀਹ ਦਿਨਾਂ ਦਾ ਸਮਾਂ ਜਿਹੜਾ ਵਾ ਮਾਡਲ ਨੂੰ ਲੱਗਾ ਵਾ ਤੇ ਇਹ ਇਸ ਮਾਡਲ ਨੂੰ ਤਿਆਰ ਕਰਦਿਆਂ ਮੈਨੂੰ ਕਾਰਡਬੋਰਡ ਅਤੇ ਪੇਪਰ ਦੇ ਨਾਲ ਮਾਡਲ ਤਿਆਰ ਕੀਤਾ ਵਾ ਤੇ ਇਸੇ ਤਰੀਕੇ ਦੇ ਨਾਲ ਮੈਂ ਗਾਂਹ ਮਾਡਲ ਤਿਆਰ ਕਰਦਾ ਰਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਿੱਚ।